ਇੱਕ ਪਟਿਆਲਾ ਨੰਬਰ ਸਵਿਫਟ ਕਾਰ ਜੋ ਗੁਰਦਾਸਪੁਰ ਤੋਂ ਪਟਿਆਲਾ ਜਾ ਰਹੀ ਸੀ, ਜਦੋਂ ਗੁਰੈਂ ਦੇ ਮਾਹਲਾਂ ਪਿੰਡ ਦੇ ਗੇਟ ਨੇੜੇ ਨੈਸ਼ਨਲ ਹਾਈਵੇ 44 ਦਾ ਪੁਲ ਉੱਤਰ ਰਹੀ ਸੀ ਤਾਂ ਕਾਰ ਬੇਕਾਬੂ ਹੋ ਕੇ ਰੋਇਲ ਐਨਫੀਲਡ ਬੁਲਟ ਤੇ ਜਾ ਰਹੇ ਨੌਜਵਾਨ ਨਾਲ ਟਕਰਾਈ। ਕਾਰ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਕਾਰ ਨੈਸ਼ਨਲ ਹਾਈਵੇ 44 ਤੋਂ ਸਰਵਿਸ ਲੈਨ ਤੋਂ ਇੱਕ ਦਰੱਖਤ ਨਾਲ ਟਕਰਾਈ। ਦਰੱਖਤ ਨਾਲ ਟਕਰਾਉਣ ਤੋਂ ਬਾਅਦ ਨਾਲੇ 'ਚ ਕਾਰ ਪਲਟ ਗਈ ਤੇ ਕਾਰ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ। ਕਾਰ ਵਿੱਚ ਸਵਾਰ ਨੌਜਵਾਨ ਦੇ ਮਾਮੂਲੀ ਜਿਹੀ ਝਰੀਟ ਤੱਕ ਨਹੀਂ ਆਈ, ਜਦਕਿ ਫਗਵਾੜਾ ਸਾਈਡ ਤੋਂ ਲੁਧਿਆਣਾ ਵੱਲ ਜਾ ਰਹੇ ਬੁਲਟ ਮੋਟਰਸਾਈਕਲ ਸਵਾਰ ਨੌਜਵਾਨ, ਜਿਸ ਨੂੰ ਕਾਰ ਨੇ ਆਪਣੀ ਚਪੇਟ ਵਿੱਚ ਲਿਆ ਸੀ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਗੱਡੀ ਸਵਾਰ ਨੌਜਵਾਨ ਨੂੰ ਲੋਕਾਂ ਨੇ ਬਾਹਰ ਕੱਢਿਆ, ਜਿਸ ਨੂੰ ਪੁਲਿਸ ਹਵਾਲੇ ਕਰ ਦਿੱਤਾ। ਨੌਜਵਾਨ ਨੇ ਦੱਸਿਆ ਕਿ ਉਹ ਗੁਰਦਾਸਪੁਰ ਤੋਂ ਪਟਿਆਲਾ ਜਾ ਰਹੇ ਸਨ। ਨੌਜਵਾਨ ਦੇ ਕਹਿਣ ਮੁਤਾਬਕ ਕਿ ਉਹ ਕਾਰ ਵਿੱਚ ਨਾਲ ਬੈਠਾ ਸੀ, ਡਰਾਈਵਰ ਕਾਰ ਚਲਾ ਰਿਹਾ ਸੀ, ਉਸ ਨੂੰ ਨਹੀਂ ਪਤਾ ਲੱਗਾ ਕਿ ਕਾਰ ਕਿਵੇਂ ਬੇਕਾਬੂ ਹੋ ਕੇ ਹਾਦਸਾ ਗ੍ਰਸਤ ਹੋਈ ਹੈ। ਮ੍ਰਿਤਕ ਨੌਜਵਾਨ ਦੀ ਸ਼ਨਾਖਤ ਭਾਵੇਂ ਕਸ਼ਯਪ ਵਾਸੀ ਲੁਧਿਆਣਾ ਵਜੋਂ ਹੋਈ ਹੈ। ਪੁਲਿਸ ਵੱਲੋਂ ਕਾਰ ਸਵਾਰ ਕੋਮਲ ਸਿੰਘ ਪੁੱਤਰ ਅਮਰਜੀਤ ਵਾਸੀ ਪਟਿਆਲਾ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹਦਾ ਮੇਨ ਕਾਰਨ ਸਭ ਤੋਂ ਪਹਿਲਾਂ ਹਾਈਵੇ ਦੇ ਉੱਤੇ ਇੱਥੇ ਪਹਿਲਾਂ ਜੰਗਲੇ ਲੱਗੇ ਹੁੰਦੇ ਸੀ, ਉੱਪਰੋਂ ਕੋਈ ਬੰਦਾ ਥੱਲੇ ਜਾ ਨਹੀਂ ਸੀ ਸਕਦਾ।
ਹਾਂ।
ਇਹ ਤੋਂ ਬਾਅਦ ਪਤਾ ਨਹੀਂ ਇਹ ਜੰਗਲੇ ਕਿੱਥੇ ਗਏ, ਕਿੱਥੇ ਨਹੀਂ ਗਏ। ਨਾ ਕੋਈ ਉਹਨੂੰ ਲਾਉਣ ਆਉਂਦਾ ਵਾ, ਨਾ ਕੋਈ ਇਹਦੇ ਬਾਰੇ ਕੋਈ ਬਾਤ ਪੁੱਛਦਾ। ਲੋਕ ਇੱਥੋਂ ਗੱਡੀਆਂ ਆਪਣੀਆਂ ਥੱਲੇ ਉਤਾਰਦੇ ਆ, ਜਿਹਦੇ ਨਾਲ ਬਹੁਤ ਹੀ ਭਿਆਨਕ ਹਾਦਸੇ ਵਾਪਰਦੇ ਆ। ਕਈ ਵਾਰੀ ਵਾਪਰ ਚੁੱਕੇ ਆ, ਇੱਕ ਨਹੀਂ ਕਈ ਹਾਦਸੇ ਵਾਪਰ ਚੁੱਕੇ ਆ। ਅੱਜ ਇੱਕ ਉਹ ਬਿਲਕੁਲ ਸਾਹਮਣੇ ਸਾਡੇ ਵੀਰ ਸਾਡਾ ਦੇਖੋ ਬਹੁਤ ਯੰਗ ਉਮਰ ਦਾ ਬੈਠਾ ਪਿਆ ਵਾ, ਜਿਹਦੀ ਕਿ ਡੈਥ ਹੋ ਗਈ ਹੈ ਇਸੇ ਕਾਰਨ ਕਰਕੇ।
ਹੂੰ
ਪ੍ਰਸ਼ਾਸਨ ਨੂੰ ਇਸ ਚੀਜ਼ ਤੇ ਧਿਆਨ ਦੇਣ ਦੀ ਲੋੜ ਆ। ਹਾਈਵੇ ਅਥਾਰਟੀ ਆਫ ਇੰਡੀਆ ਨੂੰ ਅਸੀਂ ਬਹੁਤ ਜ਼ੋਰ ਦੇ ਕੇ ਕਹਿੰਦੇ ਆ, ਇਹ ਕੰਮ ਪਹਿਲ ਦੇ ਆਧਾਰ ਤੇ ਕਰਾਇਆ ਜਾਵੇ।
ਹੂੰ ਇਹ ਹਾਦਸਾ ਕਦੋਂ ਕੁ ਹੋਇਆ, ਕਿੱਦਾਂ ਹੋਇਆ ਇਹ ਸਵਿਫਟ ਗੱਡੀ ਜਿਹੜੀ?
ਇਹ 20 ਕੁ ਮਿੰਟ ਪਹਿਲਾਂ ਅਸੀਂ ਆਪਣੀ ਫੈਕਟਰੀ ਦੇ ਬਾਹਰ ਬੈਠੇ ਸੀਗੇ ਤਾਂ ਗੱਡੀ ਇੱਧਰੋਂ ਆ ਰਹੀ ਸੀ ਬਹੁਤ ਤੇਜ਼ ਸਪੀਡ ਤੇ, ਮੋਟਰਸਾਈਕਲ ਵਾਲਾ ਜਾ ਰਿਹਾ ਸੀ ਵਿਚਾਰਾ, ਪਤਾ ਨਹੀਂ ਕੀ ਕਾਰਨ ਹੋਇਆ, ਗੱਡੀ ਇੱਕੋ ਦਮ ਥੱਲੇ ਨੂੰ ਗਈ ਆ।
ਹਾਂ,
ਇੱਥੋਂ ਘੱਟੋ ਘੱਟ ਨਹੀਂ 100-150 ਮੀਟਰ ਗੱਡੀ ਜਾ ਕੇ ਥੱਲੇ ਦਰਖਤ ਦੇ ਉੱਪਰ ਦੀ ਘੁੰਮ ਕੇ ਗੱਡੀ ਉੱਥੋਂ ਜਾ ਕੇ ਡਿੱਗਦੀ ਆ।
ਇਹ ਮੋਟਰਸਾਈਕਲ ਦੇ ਦੋ ਹੈਲਮਟ ਟੰਗੇ ਹੋਏ ਆ, ਬੰਦੇ ਕਿੰਨੇ ਸੀਗੇ ਕੋਈ ਪਤਾ?
ਬਟ ਇਹ ਨਹੀਂ ਦੇਖਣ ਚ ਆਇਆ। ਅਸੀਂ ਕਾਰ ਵਾਲੇ ਨੂੰ ਵੀ ਪੁੱਛਿਆ ਜਿਹੜਾ ਉਹਦੇ ਵਿੱਚੋਂ ਨਿਕਲਿਆ, ਉਹਦੇ ਨਾਲ ਇੱਕ ਉਹਦਾ ਕਹਿੰਦਾ ਮੇਰਾ ਡਰਾਈਵਰ ਸੀ ਨਾਲ, ਉਹ ਗੱਡੀ ਚੋਂ ਨਿਕਲ ਕੇ ਦੌੜ ਗਿਆ।
ਹਾਂ,
ਉਹ ਬੰਦਾ ਆਪ ਇੱਥੇ ਸੀ, ਅਸੀਂ ਉਹ ਕੱਢਿਆ ਆਪ ਉਹਦੇ ਵਿੱਚੋਂ ਗੱਡੀ ਦੇ।
ਜਿਹੜਾ ਮੁੰਡਾ ਕੋਮਲ।
ਜਿਹੜਾ ਮੁੰਡਾ ਹੋਣਾ, ਹਾਂਜੀ ਹਾਂਜੀ, ਉਹ ਕਹਿੰਦਾ ਮੈਨੂੰ ਵੀ ਇਸ ਬਾਰੇ ਪਤਾ ਨਹੀਂ ਬੰਦਾ ਇੱਕ ਸੀ ਜਾਂ ਦੋ ਸੀ।
ਅੱਛਾ, ਨਹੀਂ ਮੋਟਰਸਾਈਕਲ ਤੇ ਕਿੰਨੇ ਸੀਗੇ?
ਮੋਟਰਸਾਈਕਲ ਬਾਰੇ ਵੀ ਅਸੀਂ ਉਹਨੂੰ ਪੁੱਛਿਆ, ਅਸੀਂ ਤਾਂ ਸਾਹਮਣੇ ਦੂਜੇ ਪਾਸੇ ਹੈ।
ਤੇ ਗੱਡੀ 'ਚ ਵੀ ਦੋ ਸੀਗੇ? ਗੱਡੀ ਦੇ ਵਿੱਚ ਉਹ ਕਹਿੰਦੇ ਦੋ ਜਣੇ ਸੀਗੇ ਅਸੀਂ।
ਉਹਦੇ ਵਿੱਚ ਕਹਿੰਦੇ ਇੱਕ ਮੇਰਾ ਡਰਾਈਵਰ ਸੀ, ਉਹ ਦੌੜ ਗਿਆ, ਇੱਕ ਮੁੰਡਾ ਇੱਥੇ ਹੀ ਆ ਉਹਦੇ ਦੱਸਣ ਮੁਤਾਬਕ।
ਠੀਕ ਹੈ। ਗਲਤੀ ਮੋਟਰਸਾਈਕਲ ਵਾਲੇ ਕਹਿੰਦੇ ਆਪਣੇ ਸਾਈਡ ਤੇ ਸ਼ਾਇਦ ਆ ਰਹੇ ਸੀਗੇ, ਇਹ ਪਿੱਛੋਂ ਗੱਡੀ ਹਿੱਟ ਕੀਤੀ ਉਹਨੇ।
ਮੇ ਵੀ ਇਹ ਆਪਣੀ ਸਾਈਡ ਤੇ ਆਉਂਦਾ ਹੋਵੇ, ਬਟ ਮੇਨਲੀ ਕਾਰਨ ਉਹ ਜਾਂ ਉਹ ਕਾਰ ਵਾਲਾ ਥੱਲੇ ਲਾਉਣ ਲੱਗਾ ਹੋਊਗਾ ਸਰਵਿਸ ਰੋਡ ਤੇ, ਜਾਂ ਮੋਟਰਸਾਈਕਲ ਵਾਲਾ ਲਾਉਣ ਲੱਗੂਗਾ।
ਹੂੰ
ਇੱਥੇ ਦੋਨੇ ਪਾਸੇ ਦੇਖੋ, ਸੜਕ ਦਾ ਦੂਸਰਾ ਪਾਸਾ ਮਨੀਸ਼ ਜੀ ਮਾੜਾ ਜਿਹਾ ਦਿਖਾਇਆ ਇਹਨਾਂ ਨੂੰ, ਹਾਈਵੇ ਅਥਾਰਟੀ ਨੂੰ, ਵੀ ਆਹ ਦੇਖੋ ਕਿੰਨੇ ਕਿਤੇ ਵੀ ਕੋਈ ਜੰਗਲਾ ਹੈਗਾ ਵਾ, ਆਹ ਸਾਰੇ ਜੰਗਲੇ ਹੈ ਨਹੀਂ।
ਹੂੰ
ਲੋਕ ਇੱਥੋਂ ਉੱਪਰ ਥੱਲੇ ਗੱਡੀਆਂ ਤਾਰਦੇ ਆ, ਜਿਹੜਾ ਕਿ ਹਾਦਸੇ ਦਾ ਕਾਰਨ ਬਣਦਾ ਵਾ।
ਜਗਦੀਪ ਸਿੰਘ ਆ।
ਠੀਕ ਹੈ ਜੀ।
ਮੈਂ ਥਾਣਾ ਗੋਰਾਇਆ ਚ ਤਫਤੀਸ਼ੀ ਲੱਗਾ ਜੀ।
ਠੀਕ ਹੈ ਜੀ।
ਤੇ ਅੱਜ ਮੈਨੂੰ ਸੂਚਨਾ ਮਿਲੀ ਆ ਕੋਈ ਕਿ ਇੱਕ ਐਕਸੀਡੈਂਟ ਹੋਇਆ ਆ, ਮੋਟਰਸਾਈਕਲ ਐਨਫੀਲਡ ਤੇ ਇੱਕ ਕਾਰ ਆ ਸਵਿਫਟ।
ਠੀਕ ਹੈ ਜੀ। ਠੀਕ ਹੈ।
ਇਹਦਾ ਆਪਸ ਵਿੱਚ ਐਕਸੀਡੈਂਟ ਹੋਇਆ ਆ।
ਠੀਕ ਹੈ ਜੀ।
ਬਿਰਜੂ ਬਰਕੀ ਵਾਲੇ ਦੇ ਕੋਲ।
ਠੀਕ ਹੈ ਜੀ।
ਤੇ ਕਾਰ ਪਲਟੀ ਹੋਈ ਸੀ। ਜਿਹੜੇ ਮੈਂ ਮੌਕੇ ਤੇ ਪੁੱਜਾ ਤੇ ਕਾਰ ਪਲਟੀ ਹੋਈ ਸੀ।
ਹਾਂਜੀ।
ਤੇ ਜੋ ਡਰਾਈਵਰ ਸੀ, ਉਹ ਲੋਕਾਂ ਨੇ ਉਹਨੂੰ ਕਾਬੂ ਕੀਤਾ ਸੀ।
ਠੀਕ ਹੈ ਜੀ।
ਤੇ ਜੋ ਮੋਟਰਸਾਈਕਲ ਚਾਲਕ ਸੀ, ਉਹਦੀ ਮੌਕੇ ਤੇ ਮੌਤ ਹੋ ਚੁੱਕੀ ਸੀ। ਹਾਂ, ਤੇ ਸਿਰ ਉਹਦਾ ਪਿੱਛੋਂ ਫਟਿਆ ਹੋਇਆ ਸੀ। ਸਿਰ ਤੇ ਪੈਟ ਚੈੱਕ ਕੀਤੀ ਤਾਂ ਉਹਦਾ ਫਟਿਆ ਹੋਇਆ ਸੀ ਸਿਰ ਵੀ। ਫਟਿਆ ਸੀ ਪੈਟ ਵੀ।
ਠੀਕ ਹੈ। ਹਾਂਜੀ।
ਹਾਂਜੀ।
ਇਹ ਨੌਜਵਾਨ ਕਿੱਥੇ ਦਾ ਰਹਿਣ ਵਾਲਾ?
ਇਹ ਸਰ ਨੌਜਵਾਨ ਹੈ, ਲੁਧਿਆਣੇ ਦਾ ਰਹਿਣ ਵਾਲਾ ਹੈ, ਜਿਹਦੀ ਡੈਥ ਹੋਈ ਹੈ ਜੀ।
ਹਾਂਜੀ।
ਹਾਂਜੀ।
ਲਵਲੀ ਚ ਸੀ?
ਇਹ ਲਵਲੀ ਪ੍ਰੋਫੈਸ਼ਨਲ ਚ ਪੜਦਾ ਸੀ, ਲਾ ਕਰ ਰਿਹਾ ਸੀ।
ਠੀਕ ਹੈ ਜੀ।
ਹਾਂਜੀ, ਜੋ ਘਰਦਿਆਂ ਨੇ ਦੱਸਿਆ ਆ।
ਜਿਹੜਾ ਗੱਡੀ ਚਾਲਕ ਫੜ ਲਿਆ?
ਇਹ ਗੱਡੀ ਚਾਲਕ ਫੜਿਆ ਜੀ।
ਠੀਕ ਹੈ ਜੀ।
ਫੜ ਲਿਆ ਆ।
ਕੀ ਕਾਰਵਾਈ ਸਰ?
ਇੱਥੇ ਦੇਖੋ ਜੀ, 304 ਇਹਦਾ ਪਰਚਾ ਦੇਵਾਂਗੇ ਇੱਥੇ।
ਠੀਕ ਹੈ ਜੀ।
ਹਾਂਜੀ, ਬਾਕੀ ਜੋ ਸੀਨੀਅਰ ਅਫਸਰਾਂ ਨਾਲ ਗੱਲਬਾਤ ਕਰਾਂਗੇ, ਡਿਸਕਸ ਕਰਾਂਗੇ। ਜੋ ਅਫਸਰਾਂ ਨੂੰ ਕਹਿਣ ਕਹੋਗੇ, ਆਪਾਂ ਉਸ ਤਰ੍ਹਾਂ ਦੀ ਕਾਰਵਾਈ ਕਰਾਂਗੇ।
ਜਿਹੜੀ ਬੋਡੀ ਬੋਡੀ?
ਜੋ ਬਣਦੀ ਹੈ। ਜੋ ਬੋਡੀ ਹੈ ਸਰ, ਉਹ ਫਿਲੌਰ ਹਸਪਤਾਲ ਵਿੱਚ, ਸਿਵਲ ਹਸਪਤਾਲ ਜਮ੍ਹਾਂ ਕਰਾਤੀ ਹੈ।
ਠੀਕ ਹੈ ਜੀ।
ਹਾਂ, ਕੱਲ੍ਹ ਨੂੰ ਪੋਸਟਮਾਰਟਮ ਕਰਾਇਆ ਜਾਊਗਾ ਜੀ।
ਠੀਕ, thank you.
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।